ਇੱਕ ਕੁਛ ਆਪਣੇ ਕੋਲ ਵੀ ਕਾਫੀ YouTube ਤੇ ਬਦਮਾ- ਵਿਦਵਾਨ ਹੈਗੇ ਨੇ, ਤੇ ਉਹ ਬਹਿ ਜਾਂਦੇ ਤੜਕੀ, ਜੋ ਲੱਗਦੇ ਆ ਮੈਨੂੰ ਗਾਲਾਂ ਕੱਢਣ। ਉਹ ਬਾ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾ ਦੇ ਮੇਰੇ ਬਾਅਦ ਚ। ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਤੋ ਇਹ Facebook ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ।
ਉਹਨੇ ਹਸਪੀਟਲ ਜਾਣ ਤੋਂ ਬਾਅਦ ਹੀ ਸ਼ੁਰੂ ਹੋ ਜਾਂਦਾ ਨਾਲ।
ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਸਾਡੇ ਤੋਂ ਗਲਤ ਜਾਣਕਾਰੀ ਦਿੱਤੀ ਗਈ? ਐਂ ਐਂ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿੰਦੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ ਚੋਂ ਆਇਆ ਹੋਇਆ ਹਾਂ।
ਸੀਐਮ ਸਾਹਿਬ, ਇਹ ਖਬਰਾਂ ਕੌਣ ਪਲਾਂਟ ਕਰਾਉਂਦਾ ਜੀ ਫਿਰ? ਕਿੱਥੋਂ ਹੁੰਦੀਆਂ ਨੇ?
ਉਹ ਆਪਦਾ ਆਪਦੇ ਹੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ ਭਗਵੰਤ ਮਾਨ ਨੇ ਐਂ ਕਿਹਾ। ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ?
ਸੀਐਮ ਸਾਹਿਬ।
ਐਵੇਂ ਆ, ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ। ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ 'ਚ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ। ਹਾਂ, ਥੋੜਾ ਜਿਹਾ ਭਾਜਪਾ ਬਾਰੇ ਬੋਲਣਾ ਪੈ ਜੇ, ਥੋੜਾ ਚੁੱਪ ਕਰ ਜਾਂਦੇ ਨੇ ਫਿਰ। ਈਡੀ ਊਡੀ ਤੋਂ ਡਰਦੇ ਨੇ ਜੀ, ਠੀਕ ਹੈ ਨਾ। ਮੈਂ ਚਾਹੁੰਦਾ ਨਹੀਂ, ਮੈਂ ਵੀ ਚਲੋ ਕੋਈ ਨਹੀਂ, ਕੱਢ ਲੈਣ ਦੋ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਦੇ ਇਹਨਾਂ ਦੇ ਘਰ ਦੇ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਚਾਰ ਪੰਜ ਹੈਗੇ ਨੇ, ਚਲੋ ਰੋਟੀ ਖਾਈ ਜਾਂਦੇ ਨੇ, ਆਪਾਂ ਨੇ ਕੀ ਲੈਣਾ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ। ਅਰਵਿੰਦ ਕੇਜਰੀਵਾਲ ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ ਪੱਚੀ ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ। ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੈ ਸਾਡੀ।
ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। ਭਗਵੰਤ ਮਾਨ ਨਾਲ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ? ਲੋਕ ਮੇਰਾ ਧੜਾ ਨੇ। ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਹੈ ਜੀ? ਲੋਕ ਧੜਾ ਨੇ। ਧੜਿਆਂ ਧੁੜਿਆਂ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ।